ਜਿਹੜਾ ਵੀ ਆਇਆ ਸੇਵਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਣੀ ਪਿੰਡ ਬੀੜ Rauke, ਪਤਵਿੰਦਰ ਸਿੰਘ ਜੌਲ ਪੰਚਾਇਤ ਮੈਂਬਰ, ਉਹਨਾਂ ਦੇ ਘਰੋਂ ਬਣਾ ਰਹੇ ਆ। ਉਹਨਾਂ ਕੋਲੇ ਆ ਬਛੇਰੀ ਆ ਨੁਕਰੀ, ਇਹ ਵਿਕਾਊ ਕੀਤੀ ਆ। ਉਹਨਾਂ ਕੋਲੇ ਨਗ ਤਿੰਨ ਚਾਰ ਆ, ਇੱਕ ਆਹ ਘੋੜੀ ਆ, ਇੱਕ ਉਹ ਅੰਦਰ ਬੰਨ੍ਹੀ ਵੀ ਆ। ਬਾਕੀ ਬਾਈ ਦਾ ਬਹੁਤ ਸੋਹਣਾ ਸਾਰਾ ਕਾਰੋਬਾਰ ਆ। ਬਾਕੀ ਬਾਈ ਨੇ ਇਹ ਬਛੇਰੀ ਵਿਕਾਊ ਕੀਤੀ ਆ। ਇਹਦੀ ਡਿਟੇਲ ਸਾਰੀ ਬਾਈ ਬਬਲੂ ਗਿੱਲ ਦੱਸੂਗਾ। ਹਾਂ ਬਾਈ ਬਬਲੂ।
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਇਹ ਵੀਰੇ ਆਪਣੇ ਘੋੜੇ ਦੀ ਆ, ਸਮੁੰਦਰ ਦੀ ਪੋਤੀ ਆ ਗਈ ਇਹ।
ਹਾਂਜੀ।
ਤੇ ਉਮਰ ਇਹਦੀ ਹੈਗੀ 18 ਮਹੀਨਿਆਂ ਦੀ, 61 ਪਲੱਸ ਹੋ ਗਈ ਆ।
ਹਾਂਜੀ।
ਤੇ ਦੰਦੋਂ ਖੀਰ ਗੋਈ ਆ।
ਹਾਂ, ਹਾਂਜੀ ਹਾਂਜੀ।
ਗੁਲਾਬੀ ਪਾਉ ਦੇਖ ਸਕਦੇ ਹੋ ਬਹੁਤ।
ਹਾਂਜੀ ਹਾਂਜੀ।
ਪਿਓ ਇਹਦਾ ਸ਼ੇਰੇ ਪੰਜਾਬ ਆਪਣੇ ਕੋਲੇ ਘੋੜਾ ਹੈ, ਬਹੁਤ ਚੰਗਾ ਖਾਨਦਾਨ ਹੈ।
ਹਾਂਜੀ। ਅੱਛਾ ਬਾਈ, ਇਹ ਸ਼ੇਰੇ ਪੰਜਾਬ ਦੀ ਬੱਚੀ ਆ ਜੀ?
ਹਾਂਜੀ ਵੀਰੇ।
ਹਾਂਜੀ, ਠੀਕ ਆ ਜੀ। ਇਹ ਕਿੰਨੇ ਟਾਈਮ ਦੀ ਹੋ ਗਈ ਜੀ?
18 ਮਹੀਨਿਆਂ ਦੀ ਵੀਰੇ।
18 ਮਹੀਨਿਆਂ ਦੀ ਹੋ ਗਈ, ਠੀਕ ਆ ਬਾਈ।
ਖੀਰੀ ਆ।
ਹਾਂਜੀ।
ਹਜੇ ਯਾਨੀ 6 ਮਹੀਨੇ, ਦੋ ਦੰਦ ਨਹੀਂ ਲੱਗਦੀ ਹਜੇ।
ਹਾਂਜੀ ਹਾਂਜੀ। ਇਹ ਆਪਾਂ ਕਿਹੜੀ ਘੋੜੀ ਦੀ ਬੱਚੀ ਆ ਜੀ ਇਹ?
ਇਹ ਹੈਗੀ ਆ ਮੰਨ ਲਓ ਮਾਰ ਚੰਬੀ ਘੋੜੀ ਮਗਰ ਆਈ ਵੀ ਹੈ ਨੁਕਰੀ ਬਛੇਰੀ, ਨੁਕਰ ਕੋਈ ਫੇਰ ਆ, ਹੁਣ ਨਗ ਵਧਣ ਕਾਰਨ ਵੇਚਦੇ ਆ।
ਹਾਂਜੀ ਹਾਂਜੀ। ਇਹ ਆਪਾਂ ਦੁਬਾਰਾ ਨਹੀਂ ਲਵਾਈ ਜੀ?
ਤੇ ਉਹ ਇਹ ਬਛੇਰੀ?
ਹਾਂਜੀ ਹਾਂਜੀ।
ਨਹੀਂ, ਇਹ ਨਹੀਂ ਮਲਾਈ ਨਹੀਂ।
ਵੀ ਇੱਕ ਵਾਰੀ ਤੁਸੀਂ ਦੱਸਦੇ ਆ ਵੀ ਹੀਟ 'ਚ ਆ ਗਈ ਦੁਬਾਰਾ।
ਹਾਂ, ਯਾਨੀ ਹੀਟ 'ਚ ਹੀ ਆ ਹਲੇ, ਮਾਲੀ ਮਤਲਬ ਗੱਭਣ ਨਹੀਂ ਗੀ, ਮਲਾਈ ਨਹੀਂ ਗੀ।
ਹਾਂਜੀ ਹਾਂਜੀ।
ਜੋ ਵੀ ਅਗਰ ਫਿੱਟ ਹੋਊ, ਅਗਰ ਮਰਜ਼ੀ ਨਾਲ ਅਗਲਾ ਘੋੜਾ ਦੇ ਸਕਦੇ ਇਹਨੂੰ।
ਹਾਂਜੀ ਹਾਂਜੀ।
ਵਿੱਚ ਬੈਠ ਹੋਊਗੀ, ਹਾਂਜੀ।
ਹਾਂਜੀ ਬਾਈ, ਬਾਈ ਕੋਲੇ ਬਾਕੀ ਨਗ ਬਹੁਤ ਸੋਹਣੇ ਆ, ਗਰਮੀ ਕਾਰਨ ਥੋੜ੍ਹੇ ਜਿਹੇ ਲਿੱਸੇ ਆ। ਇੱਕ ਆਹ ਘੋੜੀ ਹੈਗੀ, ਇੱਕ ਆਹ ਜਿਹੜੀ ਘੋੜੀ ਦੀ ਬੱਚੀ ਆ, ਇਹ ਘੋੜੀ ਅੰਦਰ ਖੜ੍ਹੀ ਹੈਗੀ, ਇਹਦੀ ਵੀ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਆਹ ਖੜ੍ਹੀ ਆ ਜੀ, ਇਹਨੇ ਦੁਬਾਰਾ ਇਸ ਘੋੜੀ ਨੇ ਆਹ ਨੁਕਰੀ ਬੱਚੀ ਦਿੱਤੀ ਆ ਜੀ, ਬਹੁਤ ਸੋਹਣੀ ਬੱਚੀ ਆ ਇਹ ਵੀ। ਬਾਕੀ ਬਾਈ ਨੂੰ ਸ਼ੌਂਕ ਆ ਹੋਰ ਆ, ਚਿੜੀਆਂ ਚੁੜੀਆਂ ਵੀ ਵਾਹਵਾ ਰੱਖੀ ਬੈਠੇ ਆ ਬਾਈ ਭਿੰਦੇ ਹੋਣੀ। ਬਾਕੀ ਸ਼ੌਂਕ ਤਾਂ ਸਾਰਾ ਹੀ ਆ। ਬਾਕੀ ਆ ਥੋੜ੍ਹਾ ਜਿਹਾ ਮਜਬੂਰੀ ਕਾਰਨ ਇੱਕ ਭਾਈ ਬਾਹਰ ਗਿਆ ਵਾ, ਉਹਦੇ ਕਾਰਨ ਥੋੜ੍ਹਾ ਜਿਹਾ।
ਇਹਦਾ ਥਾਂ ਦਾ ਕਰਕੇ ਵੇਚ।
ਹਾਂ, ਜਾਨਵਰ ਸੋਹਣੇ ਆ, ਵੱਧ ਹੋ ਗਏ ਕਰਕੇ ਵੇਚ ਰਹੇ ਆ।
ਮਗਰ ਫੇਰ ਬਛੇਰੀ ਆ।
ਹਾਂਜੀ ਹਾਂਜੀ। ਬਾਕੀ ਇਹਦੀ ਸਾਰੀ ਹੋਰ ਜਾਣਕਾਰੀ ਲੈਣ ਲਈ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ, ਉਹਦੇ ਤੁਸੀਂ ਬਾਈ ਭਿੰਦੇ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਬਾਕੀ ਆਹ ਘੋੜੀ ਵੀ ਇੱਕ ਹੋਰ ਸ਼ੌਂਕ ਨਾਲ ਰੱਖੀ ਵੀ ਆ, ਗਰਮੀ ਕਾਰਨ ਥੋੜ੍ਹੀ ਜਿਹੀ ਲਿੱਸੀ ਆ ਜੀ ਇਹ, ਇੱਕ ਮੱਛਰ ਮੁੱਛਰ ਦਾ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਜੀ। ਬਾਕੀ ਆ ਬਛੇਰੀ ਆ ਜੀ ਜਿਹੜੀ, ਇਹ ਕਿਸੇ ਪਾਸਿਓਂ ਵੀ ਕਿਸੇ ਵੀ ਔਗਣ ਨਹੀਂ ਆ, ਕੋਈ ਕਮਜ਼ੋਰੀ ਨਹੀਂ ਕਿਸੇ ਪਾਸਿਓਂ।
ਬਹੁਤ ਹੈ ਜੀ।
ਸੀਲ ਬਹੁਤ ਆ, ਬਸ ਇੱਕ ਨਗ ਵੱਧ ਹੋਣ ਦੇ ਕਾਰਨ ਦੇ ਵਿੱਚ ਵਿਕਾਊ ਕੀਤੀ ਆ। ਬਸ ਇੱਕ ਨੰਬਰ ਬੋਲ ਦਿਓ ਬਾਈ ਭਿੰਦਾ ਜੀ, ਕਿੰਨਾ ਜੀ, ਤੁਹਾਡੇ ਨਾਲ ਕੰਟੈਕਟ ਕਰ ਲੈਣਗੇ। ਹਾਂਜੀ, ਨੰਬਰ ਕਿੰਨਾ ਬਾਈ?
8268087000।
ਹਾਂਜੀ ਬਾਈ, ਇਹ ਨੰਬਰ ਆ ਬਾਈ ਭਿੰਦੇ ਦਾ, ਤੁਸੀਂ ਹੋਰ ਵੀ ਡਿਟੇਲ ਲੈਣੀ ਹੋਵੇ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ। ਰੇਟ ਬਾਈ ਕਹਿੰਦਾ ਵੀ ਫੋਨ ਤੇ ਹੀ ਕਰਾਂਗੇ। ਬਸ ਇੰਨੀ ਕੁ ਵੀਡੀਓ ਸੀ ਇਹਦੇ ਵਿੱਚ ਹੀ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।